ਨਵੀਂ ਲੋਕੇਸ਼ਨ ਜਿਹੜੀ ਕਿ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਕਿਉਂਕਿ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਰੋਜ਼ਾਨਾ ਜਿਹੜੇ ਕਿ ਫੋਨ ਵੀ ਆਉਂਦੇ ਆ, ਵਧਾਈ ਵੀ ਦਿੰਦੇ ਆ, ਹੌਸਲਾ ਵੀ ਵਧਾਉਂਦੇ ਆ, ਕਿਉਂਕਿ ਜਦੋਂ ਇੱਕ ਜਗ੍ਹਾ ਤੋਂ ਕੰਮ ਬਦਲ ਕੇ ਦੂਸਰੀ ਜਗ੍ਹਾ ਕਰਨਾ ਤਾਂ ਕਾਫੀ ਚੀਜ਼ਾਂ ਬਦਲ ਜਾਂਦੀਆਂ। ਇੱਕ ਵਾਰ ਤਾਂ ਆਪਣੇ ਆਪ 'ਤੇ ਯਕੀਨ ਨਹੀਂ ਸੀ ਕਿ ਦੁਬਾਰਾ ਕੋਈ ਸੈਟਅਪ ਲੱਗ ਸਕੇਗਾ, ਪਰ ਫਿਰ ਵੀ ਧੰਨਵਾਦ ਉਹਨਾਂ ਸਾਰੇ ਦੋਸਤਾਂ ਮਿੱਤਰਾਂ ਦਾ ਜਿਨ੍ਹਾਂ ਨੇ ਹੌਸਲਾ ਵਧਾਇਆ, ਜਿਨ੍ਹਾਂ ਨੇ ਆਪ ਅਲੱਗ-ਅਲੱਗ ਲੋਕੇਸ਼ਨਾਂ ਦਿਖਾਈਆਂ, ਆਪ ਫੋਨ ਕੀਤੇ ਕਿ ਮੈਂ ਕਈ ਵੀਰਾਂ ਨੂੰ ਜਾਣਦਾ ਵੀ ਨਹੀਂ ਸੀ, ਉਹਨਾਂ ਦੇ ਹੀ ਫੋਨ ਆਏ ਕਿ ਭਾਜੀ ਆਹ ਜਗ੍ਹਾ ਹੈਗੀ ਆ, ਇੱਥੇ ਤੁਹਾਨੂੰ ਦਵਾ ਦਿੰਦੇ ਆ। ਕਈ ਦੋਸਤਾਂ ਮਿੱਤਰਾਂ ਦੇ ਫੋਨ ਆਏ ਤੇ ਕਈ ਜਗ੍ਹਾ ਜਾ ਵੀ ਨਹੀਂ ਹੋਇਆ। ਤੇ ਚਲੋ ਇਹ ਵੀ ਮੇਰੇ ਕਿਸੇ ਮਿੱਤਰ ਦੀ ਮਿਹਰਬਾਨੀ ਹੋਈ, ਜਿਨ੍ਹਾਂ ਨੂੰ ਭਾਵੇਂ ਮੈਂ ਕਦੀ ਮਿਲਿਆ ਨਹੀਂ, ਦੇਖਿਆ ਨਹੀਂ, ਉਹਨਾਂ ਦੇ ਫੋਨ ਬਹੁਤ ਆਏ, ਕਹਿੰਦੇ ਜੀ ਤੁਹਾਨੂੰ ਆਹ ਜਗ੍ਹਾ ਦਵਾਉਣੀ ਹੈ। ਚਲੋ ਜੀ ਉਹਨਾਂ ਨੇ ਦਵਾਤੀ। ਤੇ ਉਸ ਤੋਂ ਬਾਅਦ ਕਈ ਚੀਜ਼ਾਂ ਇਹੋ ਜਿਹੀਆਂ ਸੀਗੀਆਂ ਜਿਨ੍ਹਾਂ ਨੂੰ ਅਪਡੇਟ ਕਰਨਾ ਸੀਗਾ ਤੇ ਹਰ ਰੋਜ਼ ਕੰਮ ਜਿਹੜਾ ਕਿ ਕਰ ਰਹੇ ਆ। ਕੱਲ੍ਹ ਜਿਹੜਾ ਕਿ ਮਾਤਾ ਰਾਣੀ ਦੀ ਕਿਰਪਾ ਨਾਲ ਕੰਜਕਾਂ ਬਿਠਾ ਕੇ ਮੱਥਾ ਟੇਕਿਆ ਤੇ ਅੱਜ ਤੋਂ ਜਿਹੜਾ ਢਾਬਾ ਆ, ਲਾਡੀ ਢਾਬਾ, ਪਿੰਡ ਖਵਾਸਪੁਰਾ, ਰੂਪਨਗਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਮੇਨ ਰੋਡ ਦੇ ਉੱਤੇ ਪਿੰਡ ਖਵਾਸਪੁਰਾ, ਜਿੱਥੇ ਕਿ ਬਾਬਾ ਜੀ ਦੀਆਂ ਸਮਾਧਾਂ ਆ ਨਾਲ, ਬਾਬਾ ਰੋਡਾ ਜੀ ਜਿਹੜੇ ਮਸਤਾਂ ਦੀਆਂ ਸਮਾਧਾਂ ਨਾਲ, ਉਹਨਾਂ ਦੇ ਬਿਲਕੁਲ ਅੱਗੇ ਆਣ ਕੇ ਖੱਬੇ ਪਾਸੇ, ਜਿਹੜਾ ਕਿ ਰੋਪੜ ਤੋਂ ਆਉਂਦੇ ਹੋਏ ਖੱਬੇ ਪਾਸੇ ਢਾਬਾ ਸਾਡਾ ਇਹ। ਤੇ ਵਧੀਆ ਜਿਹੜਾ ਕਿ ਜਗ੍ਹਾ, ਲੋਕੇਸ਼ਨ ਵਧੀਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਜਿਹੜਾ ਕਿ ਹੁਣ ਆਪਣਾ ਗਾਹਕ ਵਾਸਤੇ ਜੋ ਚੀਜ਼ ਬਣਾਉਣੀ ਹੈ, ਉਹਨੂੰ ਸਾਫ਼ ਸੁਥਰਾ ਸਫਾਈ ਨਾਲ ਕਿੱਦਾਂ ਬਣਾਈਏ, ਇਸ ਲਈ ਜਿਹੜਾ ਕਿ ਅਸੀਂ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਇਹ ਸਾਡਾ ਕਿਚਨ ਹੈ ਜਿਹੜਾ ਲਗਾਤਾਰ ਪਿਛਲੇ 5-4 ਦਿਨ ਤੋਂ ਤਿਆਰ ਕਰ ਰਹੇ ਹਾਂ। ਆਹ ਜਿਹੜਾ ਸਾਡਾ ਆਪਣਾ ਕਰਿਆਨਾ ਜਾਂ ਹੋਰ ਸਮਾਨ ਰੱਖਣ ਵਾਸਤੇ, ਇਹ ਪਿੱਛੇ ਜਿਹੜਾ ਸਾਡਾ ਹਾਲ ਹੈ ਤੇ ਏਸੀ ਹਾਲ ਹੈ ਇੱਧਰ, ਕਿਉਂਕਿ ਗਰਮੀਆਂ ਦੇ ਸੀਜ਼ਨ ਕਰਕੇ ਫਿਰ ਏਸੀ ਜ਼ਰੂਰੀ ਹੈ। ਇਹਨੂੰ ਹਜੇ ਥੋੜ੍ਹਾ ਜਿਹਾ ਹੋਰ ਵਧੀਆ ਤਰੀਕੇ ਨਾਲ ਰੈਨੋਵੇਟ ਕਰਾਂਗੇ, ਰੰਗ ਰੁੰਗ ਹੋਰ ਕਰਾ ਕੇ ਥੋੜ੍ਹਾ ਜਿਹਾ ਹਜੇ ਓਪਨਿੰਗ ਕਰ ਲਈਏ ਤੇ ਨਾਲ ਦੀ ਨਾਲ ਓਪਨਿੰਗ ਕਰਕੇ ਇਹਨੂੰ ਰੈਨੋਵੇਟ ਕਰਾਂਗੇ। ਇਹ ਸਾਡੇ ਪ੍ਰਧਾਨ ਜੀ ਵੀ ਆਪਣੀ ਡਿਊਟੀ ਰੋਜ਼ ਨਿਭਾਉਂਦੇ ਆ, ਆ ਕੇ ਜਾਂਦੇ ਜਦੋਂ ਵੀ ਉਹਨਾਂ ਕੋਲ ਟਾਈਮ ਹੁੰਦਾ। ਪ੍ਰਧਾਨ ਜੀ, ਕਹਿਣਾ ਕੁਛ ਵੀ?
ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਸ ਤਰ੍ਹਾਂ ਲਾਡੀ ਢਾਬੇ ਦਾ ਨਵਾਂ ਲਾਡੀ ਢਾਬਾ ਖੋਲ੍ਹਿਆ, ਇਹਦੇ ਆ ਕੇ ਸਹਿਯੋਗ ਕਰਨ ਸਾਰੇ ਪੁਰਾਣੇ ਗਾਹਕ ਜਿੰਨੇ ਵੀ ਹੈਗੇ ਆ, ਮਿੱਤਰ ਮੇਲੀ ਜਿੰਨੇ ਵੀ ਹੈਗੇ ਆ, ਉਹ ਸਾਰੇ ਲਾਡੀ ਦੀ ਸਪੋਰਟ ਕਰਨ। Thank you.
ਸੋ ਪ੍ਰਧਾਨ ਜੀ ਦਾ ਬਹੁਤ ਆਸ਼ੀਰਵਾਦ ਰਹਿੰਦਾ ਸਾਡੇ ਸਿਰ ਤੇ। ਸੋ ਲੱਗੇ ਹੋਏ ਆ ਜੀ।
ਲਗਾਤਾਰ ਜਿਹੜਾ ਕਿ ਕੰਮ ਚੱਲ ਰਿਹਾ। ਇਹ ਸਾਡੇ ਮਿਸਤਰੀ ਸਾਹਿਬ ਹੈ, ਇਹਨਾਂ ਨੇ ਦਿਨ ਰਾਤ ਜਿਹੜਾ ਕਿ ਮਿਹਨਤ ਕਰਕੇ ਸਾਡਾ ਸੈਟਅਪ ਤਿਆਰ ਕੀਤਾ। ਮਿਸਤਰੀ ਸਾਹਿਬ, ਕੀ ਕਹਿਣਾ ਕੁਝ ਦਰਸ਼ਕਾਂ ਨੂੰ? ਇਹ ਜੀ ਕੈਬਨ ਸਾਰਾ ਇਹੀ ਤਿਆਰ ਕਰ ਰਹੇ ਆ, ਜਿੰਨਾ ਵੀ ਕੈਬਨ ਹੈ ਇਹਨਾਂ ਨੇ ਤਿਆਰ ਕਰਨਾ। ਤੇ ਇਹ ਸਾਡੇ ਕਾਰੀਗਰ ਸਾਹਿਬ, ਸਾਡੇ ਸ਼ੈਫ ਸਾਹਿਬ, ਅੱਜ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਾਉਂਦੇ ਆ ਇਹਨਾਂ ਦੀ। ਸ਼ੈਫ ਸਾਹਿਬ, ਤੰਦੂਰ ਹੋ ਗਿਆ ਤਿਆਰ?
जी, हाँ जी।
ਹੁਣ ਕਿੰਨੇ ਦਿਨ ਚ ਤਿਆਰ ਰੋਟੀ ਲੱਗ ਜੂ?
2-4 दिन और लगेंगे इस पे, तंदूर अभी तैयार हो रहा है, अच्छे से होगा, बढ़िया से तैयार होगा ये।
ਠੀਕ ਹੈ।
उसके बाद 3-4 दिन बाद तंदूरी रोटी, स्नैक्स सब मिल जाएगा।
ਓਕੇ। ਲਓ ਜੀ, ਇਹ ਤੰਦੂਰ ਵੀ ਜਿਹੜਾ 2 ਦਿਨ ਤੱਕ ਤਿਆਰ ਹੋ ਜਾਏਗਾ ਤੰਦੂਰੀ ਰੋਟੀ ਦੇ ਲਈ, ਕਿਉਂਕਿ ਕਾਫੀ ਪ੍ਰੋਸੈਸ ਹੁੰਦਾ ਇਹਦਾ। ਇਹਨੂੰ ਕੱਚੇ ਤੰਦੂਰ ਨੂੰ ਪਕਾਉਣਾ, ਮਿੱਟੀ ਲਾਣੀ, ਉਸ ਤੋਂ ਬਾਅਦ ਜਾ ਕੇ ਇਹ ਚੱਲਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਅਪੀਲ ਹੈ, ਤੇ ਤੁਹਾਡਾ ਸਹਿਯੋਗ ਤਾਂ ਪਹਿਲਾਂ ਹੀ ਬਹੁਤ ਹੈ ਕਿ ਜਦੋਂ ਵੀ ਆਉਂਦੇ ਹੋ ਤਾਂ ਦਰਸ਼ਨ ਜ਼ਰੂਰ ਦਿਓ। ਬਾਕੀ ਜੇਕਰ ਕੋਈ ਕਮੀ ਪੇਸ਼ੀ ਸਾਡੇ ਵੱਲੋਂ ਰਹਿੰਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਇਹਨਾਂ ਚੀਜ਼ਾਂ ਨੂੰ ਹੋਰ ਅਪਡੇਟ ਕਰਕੇ ਜਾਂ ਤੁਹਾਡੇ ਤੱਕ ਜਾਂ ਹੋਰ ਜਿਹੜੇ ਆਉਣ ਵਾਲੇ ਇਸ ਰਸਤੇ ਨੂੰ ਸਾਡੇ ਵੀਰ ਭਰਾ ਨੇ ਉਹਨਾਂ ਤੱਕ ਕਿੱਦਾਂ ਜਿਹੜੀ ਕਿ ਇਸ ਲੋਕੇਸ਼ਨ ਦੀ ਜਾਣਕਾਰੀ ਪਹੁੰਚੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਹਿਯੋਗ ਕਰਨ ਲਈ, ਪਿਆਰ ਦੇਣ ਲਈ। ਇਸ ਤਰ੍ਹਾਂ ਹੀ ਜਿਹੜਾ ਪਿਆਰ ਹੈ ਉਹ ਆਪਣਾ ਬਣਾ ਕੇ ਰੱਖਿਓ, ਕਿਉਂਕਿ ਲੈ ਕੇ ਕਹਿੰਦੇ ਦੁਨੀਆ ਤੋਂ ਕੁਛ ਨਹੀਂ ਜਾਣਾ, ਇੱਕ ਬੰਦੇ ਦਾ ਪਿਆਰ ਰਹਿ ਜਾਂਦਾ ਨਾਲ। ਤੇ ਬਾਕੀ ਜਿਹੜੀ ਆਪਣੀ ਮਿਹਨਤ ਕਰੋ, ਅਸੀਂ ਵੀ ਲੱਗੇ ਹੋਏ ਹਾਂ, ਮਿਹਨਤ ਕਰੋ। ਸਭ ਤੋਂ ਵੱਡੀ ਜਿਹੜੀ ਤਾਕਤ ਹੈ ਬੰਦੇ ਦੀ ਉਹ ਮਿਹਨਤ ਹੈ, ਮਿਹਨਤ ਨਾਲ ਹੀ ਕਾਮਯਾਬੀ ਮਿਲਦੀ ਹੈ। ਸਤਿ ਸ਼੍ਰੀ ਅਕਾਲ ਜੀ।